ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮਿਰਜੇ ਕੇ ਆ ਜਾਂਦਾ ਸੱਜਣੋ, ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਫਿਰੋਜ਼ਪੁਰ ਆ ਜਾਂਦਾ, ਤੇ ਨੇੜੇ ਦੀ ਗੱਲ ਕਰੀਏ ਤਾਂ ਮੁੱਦਕੀ ਮੇਨ ਕਸਬਾ, ਮੇਨ ਸ਼ਹਿਰ ਮਿਰਜੇ ਕਿਆਂ ਨੂੰ ਛੋਟੇ-ਮੋਟੇ ਕੰਮ ਦੇ ਲਈ ਸੱਜਣੋ ਮੁੱਦਕੀ ਨਗਰ ਲੱਗਦਾ। ਤੇ ਮਿਰਜੇ ਕੇ ਬਚੀ ਦੇ ਕੋਲੋਂ ਤੁਹਾਨੂੰ ਤਿੰਨ ਐਨੀਮਲ ਵਿਕਰੀ ਵਾਲੇ ਵਿਖਾ ਦਿਆਂਗੇ, ਤਿੰਨੇ ਹੀ ਸੂਈਆਂ ਸਵਾਈਆਂ ਝੋਟੀਆਂ ਮੱਝਾਂ, ਜਿਹੜੀਆਂ ਵੀ ਲੇਖਾ ਜੋਖਾ ਭਰਾ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝਾ ਕਰ ਦਿਆਂਗੇ। ਤੇ ਰਿਕਵੈਸਟ ਬੇਨਤੀ ਹਰ ਵੀਡੀਓ 'ਚ ਹੁੰਦੀ ਆ ਕਿ ਜਿਹੜਾ ਪਸ਼ੂ ਵੀ ਸੱਜਣੋ ਪਸੰਦ ਆ ਜਾਂਦਾ, ਤਸੱਲੀ ਕਰਨਾ ਤੁਹਾਡਾ ਹੱਕ ਆ, ਕਿਉਂਕਿ ਤੁਸੀਂ ਪੈਸੇ ਖਰਚ ਕਰਨੇ ਆ। ਆਜੋ ਝੋਟੀ ਇੱਕ ਨੰਬਰ ਤੋਂ ਸ਼ੁਰੂ ਕਰਦੇ ਆ। ਦੋ ਨੰਬਰ ਤੇ ਤੁਹਾਨੂੰ ਨੀਲੀ ਰਾਵੀ ਦੀ ਝੋਟੀ ਵਿਖਾਵਾਂਗੇ ਮੱਝ, ਤੀਜਾ ਕਸੂਆ ਲਾ ਲਿਓ, ਤੇ ਮਗਰ ਵੀ ਕੱਟੀ, ਕਿੰਨਾ ਦੁੱਧ ਵਾਦਾ, ਜਾਇਜ਼ ਰੇਟ ਕਰਾਵਾਂਗੇ ਜਿੰਨਾ ਹੋ ਸਕਿਆ। ਜੁੜੇ ਰਹੋ ਐਂਡ ਤੱਕ, ਤੁਹਾਡਾ ਧੰਨਵਾਦ। ਪਰਮਾਤਮਾ ਕਿਰਪਾ ਕਰੇ। ਤੇ ਮੌਸਮ ਅੱਜ ਚੜ੍ਹਦੀ ਕਲਾ ਵਾਲਾ ਕਰਤਾ ਦਾਤੇ ਨੇ, ਸੋਹਣੇ ਰੰਗ ਭਾਗ ਲੱਗੇ ਆ, ਮੀਂਹ ਥੋੜੀ ਬਹੁਤੀ ਬਾਰਿਸ਼ ਹਰ ਜਗ੍ਹਾ ਹੀ ਪੈ ਗਈ ਆ। ਆਜੋ, ਜਿੱਥੇ ਜਿੱਥੇ ਹੋਰ ਵੀ ਬਾਰਿਸ਼ ਹੋਈ ਉਸ ਏਰੀਏ 'ਚ ਨਹੀਂ ਪਹੁੰਚਿਆ ਗਿਆ, ਜਰੂਰ ਦੱਸਿਓ ਕਮੈਂਟ ਕਰਕੇ। ਤੁਹਾਡਾ ਧੰਨਵਾਦ। ਆਜੋ ਲਈਏ ਜਾਣਕਾਰੀ ਬਚੀ ਮਿਰਜੇ ਕਲੇ।
ਬਾਈ ਬਾਈ ਸਤਿ ਸ਼੍ਰੀ ਅਕਾਲ ਜੀ ਗਰੀਬ ਜੀ, ਸਤਿ ਸ਼੍ਰੀ ਅਕਾਲ ਜੀ।
ਬਚੀ ਸਤਿ ਸ੍ਰੀ ਅਕਾਲ। ਹੋਰ ਸੁਣਾ?
ਵਧੀਆ ਵਧੀਆ, ਘਰ ਪਰਿਵਾਰ ਦੱਸ ਬਾਈ ਕਿੱਦਾਂ ਤੇਰਾ?
ਚੜ੍ਹਦੀ ਕਲਾ, ਧੰਨਵਾਦ ਉਸ ਪਰਮਾਤਮਾ ਦਾ, ਪਰਮੇਸ਼ਰ ਦਾ, ਮਿਹਰ ਕਰੇ ਦਾਤਾ।
ਚੜ੍ਹਦੀ ਕਲਾ ਹੀ ਚਾਹੀਦੀ ਬਾਈ। ਹਾਂ, ਹੋਰ ਸੁਣਾਓ ਕੀ ਹਾਲ ਆ ਜੀ?
ਤੂੰ ਸੁਣਾ, ਚੜ੍ਹਦੀ ਕਲਾ ਨਾ?
ਬਸ ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ ਜੀ।
ਸ਼ੁਕਰ ਆ। ਆਪਣਾ ਐਡਰੈਸ ਦੱਸੀਏ।
ਪਿੰਡ ਮਿਰਜੇਗੀ, ਜ਼ਿਲ੍ਹਾ ਫਿਰੋਜ਼ਪੁਰ, ਮੁੱਦਕੀ ਤੋਂ ਅੱਠ ਕਿਲੋਮੀਟਰ ਪਿੰਡ ਆਪਣਾ ਹੀ ਆਉਣਾ ਮਿਰਜੇਗੀ ਜੀ।
ਠੀਕ ਆ।
ਹਾਂਜੀ, ਨੰਬਰ ਬਿਆਸੀ ਛੇ ਉਣੰਜਾ ਬਿਆਸੀ ਦੋ ਸੌ ਚਾਰ ਜੀ।
ਨੰਬਰ ਬਿਆਸੀ ਛੇ ਉਣੰਜਾ ਤੇ ਬਿਆਸੀ ਦੋ ਸੌ ਚਾਰ, ਇਹਦੇ ਤੇ ਕਰ ਲਿਓ ਸੰਪਰਕ ਅਗਲਾ।
ਉਣੰਜਾ ਬਿਆਸੀ ਦੋ ਸੌ ਚਾਰ ਜੀ। ਹਾਂਜੀ, ਇਹਦੇ ਫਰਕ ਕਰ ਅੱਜ ਤਿੰਨ ਦਿਖਾ ਦਿੰਦੇ ਆ ਬਾਈ।
ਤੇ ਅੱਜ ਫਿਰ ਤਿੰਨ ਵਿਖਾ ਦੇਣੀਆਂ, ਇੱਕ ਨੀਲੀ ਰਾਵੀ ਦੀ ਵੀ ਲਿਆਇਆ ਹਨਾ, ਚੰਗੇ ਕੱਦ ਕਾਠ ਦੀ ਮੈਂ ਆ।
ਹੋਰ ਇੱਕ, ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ ਬਿਲਕੁਲ ਬਾਈ ਜੀ।
ਤੇ ਜੇ ਸ਼ੁਰੂ ਕਰੀਏ ਆ ਤੇ ਝੋਟੀ ਸੂਆ ਕਿਹੜਾ?
ਇਹ ਦੂਜਾ ਸੂਈ ਹੈ ਬਾਈ ਜੀ।
ਇਹਦੇ ਮਾਲਕਾਂ ਨੇ ਦੱਸਤੀ ਦੂਜਾ ਸੂਆ ਸੂਈ ਆ।
ਹਾਂਜੀ,
ਬਾਜੀ ਕਿੰਨੇ ਦਿਨਾਂ ਦੀ ਸੂਈ, ਕਿੰਨੇ ਦੁੱਧ ਤੇ ਆ ਗਈ ਆ?
ਇਹ ਕੋਈ ਵੀਹਾਂ ਕੁ ਦਿਨਾਂ ਦੀ ਸੂਈ ਆ ਜੀ।
ਮਗਰ ਕੱਟੀ,
ਕੱਟੀ, ਹਾਂ ਉਹ ਖੜੀ ਕੱਟੀ ਬਾਈ, ਕਾਲੀ ਬਲੈਕ ਜਮਾ ਜੈਡ ਬਲੈਕ ਕੱਟੀ ਆ ਜਮਾ।
ਜੈਡ ਬਲੈਕ ਕੱਟੀ ਆ ਗਈ ਇਹਦੇ ਮਗਰ, ਵੀਹਾਂ ਦਿਨਾਂ ਦਾ ਸੂਆ।
ਹਾਂਜੀ, ਤੇ ਬਾਰਾਂ ਕਿਲੋ ਦੁੱਧ ਆ ਤੇ ਗਿਆਰਾਂ ਮੰਨ ਲਏ ਬੰਦਾ, ਜਾਂ ਦਸ ਮੰਨ ਲਏ ਜਾਂ ਗਿਆਰਾਂ ਮੰਨ ਲਏ ਬਸ।
ਠੀਕ ਆ। ਦੁੱਧ ਠੀਕ ਆ ਯਾਰ, ਦਸ ਕੰਡੇ ਵਾਲਾ ਮੰਨ ਕੇ ਜਿਹੜਾ ਮਰਜ਼ੀ ਝੋਲੇ ਹਨਾ, ਦਸ ਕਿਲੋ ਆਪਦਾ ਮਿਣ ਕੇ ਲੈ ਜੇ, ਗੱਲ ਹੀ ਖਤਮ ਹੋਈ।
ਹਾਂ, ਦਸ ਕੰਡੇ ਵਾਲਾ ਕਿਹੜਾ ਚੋਲੇ ਮਰਜੀ ਚੋਲੇ ਬਸ। ਬਿਲਕੁਲ, ਬਸ ਬਸ ਗੱਲ ਖਤਮ ਹੋ ਗਈ
ਆਪਾਂ ਗਿਆਰਾਂ ਬਾਰਾਂ ਵਾਲੇ ਵਰਕੇ ਛੱਡ ਦਈਏ ਹਨਾ।
ਬਸ। ਬਿਲਕੁਲ ਬਾਈ ਜੀ, ਬਿਲਕੁਲ ਬਿਲਕੁਲ। ਤੇ ਝੋਟੀ ਸੀਲ ਠੰਡੀ ਬਹੁਤ ਜ਼ਿਆਦੇ ਬਾਈ, ਪੋਲਾ ਪੋਲਾ ਜਮਾਂ ਹੀ ਗੰਨੇ ਵਾਂਗੂ ਧਾਰ ਆ।
ਵੇਖੋ ਸੱਜਣੋ, ਚੋਣ ਬੜਾ ਪੋਲਾ। ਨਹੀਂ ਠੀਕ ਆ, ਜਾਤ ਨਸਲ ਚੰਗੀ ਆ।
ਹਾਂ, ਬਹੁਤ ਜ਼ਿਆਦੀ ਕੁਆਲਿਟੀ।
ਲੈ ਕੱਢ ਖਾਂ ਬਾਹਰ ਇਹਦੀ ਹੈ ਨੂੰ ਕਰਾ ਦੇ ਤੋਰ ਚੈੱਕ।
ਲੈ ਵੇਖੋ ਸੱਜਣੋ, ਕੱਦ ਕਾਠ ਝੋਟੀ ਦਾ, ਵੇਲ ਵੂਲ ਚੰਗੀ ਆ, ਥਣ ਚੰਗਾ ਲੱਗਾ ਪੀੜ੍ਹੀ ਦੇ ਪਾਵਿਆਂ ਵਾਂਗੂ। ਆਹ ਵੇਖ ਲਓ, ਬਟਨਾਂ ਵਾਲੀ ਆ ਗਈ ਆ। ਏਰੀਏ ਬੜੇ ਚੰਗੇ ਦੀ ਆ, ਭਰਾ ਨਾਲ ਗੱਲਬਾਤ ਹੋਈ ਸੀ ਤੇ ਮੁਕਤਸਰ ਏਰੀਏ ਦੀ ਝੋਟੀ ਆ, ਚੰਗਾ ਦੁੱਧ ਪਾ ਦੂਗੀ ਜੇ ਚੰਗੀ ਸੰਭਾਈ ਹੋਈ ਤਾਂ। ਬਾਈ ਕੋਲੇ ਵੀ ਪਸ਼ੂ ਨਾ ਆ ਨਿਗਾਹ ਮਾਰ ਲਓ, ਜੁੜੇ ਪਏ ਸੀਗੇ ਤੇ ਜਿਹਦੇ ਕਾਰਨ ਫਿਰ ਇੰਨੇ ਪਸ਼ੂਆਂ ਦੇ ਵਿੱਚ ਸੱਜਣੋ ਇੰਨੀ ਸੇਵਾ ਪਸ਼ੂ ਦੀ ਨਹੀਂ ਹੁੰਦੀ।
ਬਿਲਕੁਲ ਬਿਲਕੁਲ
ਆ ਵੇਖੋ ਬੱਚੀ, ਫਿਰ ਇਹ ਝੋਟੀ ਆਪਾਂ ਦੇ ਕਿੰਨੇ ਦੀ ਦਈਏ ਕੱਟੀ ਵਾਲੀ?
ਹਾਂਜੀ, ਇੱਕ ਪੰਦਰਾਂ ਦੀ ਦੇ ਦੇਗੇ ਬਾਈ ਕੁਲਦੀਪ।
ਦੇ ਪਿਆਰ ਮੁਹੱਬਤ ਕਰ ਦਈਏ
ਹਾਂ, ਬਾਰਾਂ ਦੀ ਦੇ ਦਾਂਗੇ।
ਇੱਕ ਲੱਖ ਤੇ ਬਾਰਾਂ ਹਜ਼ਾਰ ਦੀ। ਮਾੜੀ ਤਾਂ ਨਹੀਂ ਕਿਸੇ ਨੂੰ ਯਾਰ, ਲੋਕ ਇੱਕ ਪੈਂਤੀ ਚਾਲੀ ਚਾਲੀ ਮੰਗੀ ਜਾਂਦੇ ਆ ਜੀਆਂ ਦਾ, ਹਨਾ?
ਹਾਂ ਬਿਲਕੁਲ, ਝੋਟੀ ਬਹੁਤ ਚੰਗੀ। ਹਾਂ ਬਿਲਕੁਲ ਬਿਲਕੁਲ, ਬਹੁਤ ਗਾੜੀ ਚੰਗੀ, ਬਹੁਤ ਚੰਗੀ ਆ।
ਗਾੜੀ ਵੀ ਚੰਗੀ ਹੋਊ, ਹਨਾ?
ਬਿਲਕੁਲ ਬਿਲਕੁਲ ਕੁਲਦੀਪ ਸਿੰਘ, ਬਹੁਤ ਚੰਗੀ ਝੋਟੀ।
ਲਓ ਵੀ ਸੱਜਣੋ, ਇੱਕ ਲੱਖ ਤੇ ਬਾਰਾਂ ਹਜ਼ਾਰ ਦੀ। ਹੁਣ ਬਾਹਲੀ ਕਸਾਈ ਚ ਨਾ ਪਿਓ, ਮਗਰ ਕੱਟੀ, ਦੁੱਧ ਤੁਸੀਂ ਚੋ ਲੈਣਾ ਦਸ ਕਿਲੋ, ਮੈਂ ਕਹਤਾ ਕੰਡੇ ਵਾਲਾ।
ਬਾਕੀ ਠੰਡੀ ਸੀਲ ਠੰਡ। ਹਾਂ, ਬਲੈਕ ਰੰਗ ਦੀ ਕੱਟੀ ਆ, ਜਮਾ ਜੈਡ ਬਲੈਕ ਆ।
ਜੈਡ ਬਲੈਕ ਕੱਟੀ ਆ, ਚੰਗੇ ਏਰੀਏ ਦੀ ਝੋਟੀ ਆ, ਮੁਕਤਸਰ ਸਾਈਡ ਦੀ।
ਹਾਂਜੀ
ਜੇ ਚੰਗੇ ਮੋਹਰਾ ਦੇ ਬੱਚੇ ਲੈਣੇ ਤਾਂ ਵੀ ਕੰਮ ਕਰੂਗੀ।
ਬਿਲਕੁਲ।
ਚੰਗੀ ਝੋਟੀ ਆ ਕੇ ਵੇਖ ਲਿਓ ਭਾਵਾਂ ਦੀ, ਬੇਸ਼ੱਕ ਆਨਲਾਈਨ ਵੀ ਮੰਗਾ ਲਿਓ, ਹਨਾ?
ਹਾਂ, ਚੋ ਕੇ ਲੈ ਜਾਣ ਬਾਈ, ਚੋ ਕੇ ਲੈ ਜਾਣ ਕੁਲਦੀਪ ਸਿੰਘ ਯਾਰ, ਦੋ ਟਾਈਮ ਆਪਣੇ ਤੇ ਯਾਰ ਤਸੱਲੀਆਂ ਕਰਨ ਆਪਦੀਆਂ ਯਾਰ।
ਹਾਂ, ਤਸੱਲੀਆਂ ਕਰ ਲੈਣ। ਤੇ ਆ ਨੀਲੀ ਰਾਵੀ ਦੀ ਸੂਆ, ਇਹਦੇ ਮਾਲਕਾਂ ਨੇ ਦੱਸਤਾ ਤੀਜਾ ਸੂਈ ਆ।
ਇਹ ਤੀਜਾ ਸੂਈ ਆ ਕੁਲਦੀਪ ਸਿੰਘ।
ਤੇ ਇਹਦਾ ਸੂਆ ਕਿੰਨੇ ਚਿਰ ਦਾ?
ਹਾਂ, ਤੇ ਮੰਨ ਕੇ ਹੋਊਗਾ ਕੋਈ ਦੋ ਢਾਈਆਂ ਮਹੀਨੇ ਦਾ ਬਾਈ ਜੀ।
ਠੀਕ ਆ, ਇੱਥੇ ਜੇ ਹੈਗਾ ਹਨਾ, ਦੋ ਕੁ ਮਹੀਨਿਆਂ ਦੀ ਸੂਈ ਲਾ ਲੇ ਅਗਲਾ।
ਹਾਂ, ਇੱਥੇ ਜੇ ਆ ਬਸ। ਹਾਂ, ਬਾਕੀ ਠੰਡੀ ਸੀਲ ਬਹੁਤ ਜ਼ਿਆਦੇ ਆ ਬਾਈ ਯਾਰ, ਬਹੁਤ ਯਾਰ, ਕਿਹੜਾ ਮਰਜੀ ਜਵਾਕ ਨੂੰ ਬਹਾ ਦੇਣ ਬਾਈ ਥੱਲੇ ਯਾਰ।
ਮਗਰ ਅੱਛਾ ਚੋਣ ਸੌ ਦੀ ਸੌ, ਦੁੱਧ
ਸੌ ਦੇ ਸੌ ਬਾਈ। ਦੁੱਧ ਬਾਈ ਆਪਾਂ ਕਹਿ ਦਈਏ ਵੀ ਦਸ ਆਊ ਹੈ ਤੇ ਨੌ ਮੰਨ ਕੇ ਲੈਣ ਅਗਲਾ।
ਦੁੱਧ ਦਸ ਆ, ਨੌ ਮੰਨ ਕੇ ਲੈ ਲੈਣ।
ਹਾਂ, ਨੌ ਲੈ ਲੈਣ ਬਸ।
ਚੱਲ ਅੱਠ ਕਿਲੋ ਹੀ ਤੱਕੜੀ ਵਾਲਾ ਜਖਾ ਦਿਆਂਗੇ ਨਾ, ਹਨਾ?
ਜਗਾ ਦਾਂਗੇ, ਜਗਾ ਦਾਂਗੇ ਬਾਈ, ਪੱਕਾ ਪੱਕਾ।
ਆ ਆਪਦਾ ਭਾਵੇਂ ਉਹਦੇ ਕਹਿਣਾ ਕੋ ਚਾਰ ਦਿਨ ਮਿਣ ਕੇ ਲੈ ਜੇ ਅਗਲਾ।
ਚਾਰ ਦਿਨ ਵੀ ਯਾਰ, ਛੇ ਦਿਨ ਲੈ ਕੇ ਜਾਵੇ ਜੋ ਕੇ ਯਾਰ।
ਹਾਂ, ਅੱਠ ਕਿਲੋ ਆਪਾਂ ਕਿਹੜਾ ਵੱਧ ਕਿਹਾ।
ਹਾਂ, ਵੱਧ ਗਿਆ।
ਓਕੇ, ਇਹਦੀ ਵੀ ਕਰਾ ਤੋਰ ਚੈੱਕ।
ਹਾਂ
ਤੀਜਾ ਸੂਆ ਸੂਈ ਆ ਸੱਜਣੋ। ਦੁੱਧ ਕਈ ਵਾਰੀ ਨਾ ਸੱਜਣੋ ਮੌਸਮ ਮੌਸਮ ਚੇਂਜ ਹੋਇਆ, ਮੈਂ ਪਹਿਲਾਂ ਹੀ ਕਿਲੋ ਕਿਲੋ ਉਡਾਤਾ ਕਿਉਂਕਿ ਗਰਮੀ ਤੋਂ ਕੇਰਾਂ ਹੀ ਠੰਡ ਹੋਈ ਆ, ਮਾਲਕ ਨੇ ਕਿਰਪਾ ਕੀਤੀ ਆ ਤੇ ਕਈ ਵਾਰੀ ਪਸ਼ੂ ਉੱਨੀ ਇੱਕੀ ਹੁੰਦੇ ਆ ਤੇ ਉਸ ਹਿਸਾਬ ਨਾਲ ਹੀ ਤੁਹਾਡੇ ਨਾਲ
ਹਾਂ, ਮੌਸਮ ਦਾ ਕਰਕੇ ਮਾੜਾ ਮੋਟਾ ਹੋ ਸਕਦਾ ਗਰਮੀ। ਹਾਂ ਹਾਂ ਹਾਂ, ਸਹੀ ਗੱਲ ਆ। ਗਰਮੀ ਬਾਈ ਬਾਹਲੀ ਪਈ ਜਾਂਦੀ ਸੀਗੀ ਕੁਲਦੀਪ, ਤੈਨੂੰ ਪਤਾ ਗਰਮੀ ਦਾ ਬੇਹਿਸਾਬੀ ਪੈ ਗਈ ਬਾਈ ਯਾਰ।
ਸਾੜ ਤੇ ਚੰਮ ਪਸ਼ੂਆਂ ਦੇ ਗਰਮੀ ਨੇ ਤਾਂ।
ਹਾਂ,
ਵੇਖੋ ਕੱਦ ਵੇਲ, ਮਗਰ ਕੱਟੀ ਆ, ਇਹ ਨੋਟ ਕਰ ਲਿਓ।
ਕੱਟੀ ਨੀਲੀ ਰਾਵੀ ਦੀ ਬਾਈ, ਕੱਟੀ ਦੇ ਕੱਟੀ ਦੇ ਹੀ।
ਤੇ ਕੱਟੀ ਤੇ ਹੀ ਮਿਲਦੀ ਨਾ? ਓਕੇ, ਨਹੀਂ ਠੀਕ ਆ ਜੱਟਾ, ਓਕੇ ਰਿਪੋਰਟ ਆ।
ਹਾਂ,
ਤੇ ਦੇ ਦਈਏ ਅੱਜ ਇਹ ਵੀ ਜਾਇਜ਼ ਜੀ।
ਜਮਾਂ ਜਾਇਜ਼ ਹੀ ਦਵਾਂਗੇ ਵੱਡੇ ਵੀਰ ਤੈਨੂੰ ਹੈ।
ਦੱਸ ਫਿਰ ਅੱਜ ਕੱਢਦੇ ਸੱਪ,
ਅੱਸੀ ਦੀ
ਪਿਆਰ ਮੁਹੱਬਤ
ਦੋ ਹਜ਼ਾਰ ਛੱਡ ਦਾਂਗੇ ਬਾਈ ਯਾਰ, ਪੱਕੀ ਗੱਲ ਆ।
ਪੱਕੀ ਗੱਲ ਆ। ਲਓ ਵੀ ਸੱਜਣੋ, ਅਠੱਤਰ ਹਜ਼ਾਰ, ਕਿਆ ਬਾਤ ਆ ਯਾਰ।
ਹਾਂ, ਅਠੱਤਰ ਹਜ਼ਾਰ ਦੀ ਦੇ ਦਾਂਗੇ ਝੋਟੀ ਬਾਈ ਯਾਰ।
ਹੁਣ ਤੇ ਜੇ ਸੱਜਣੋ ਆਪਾਂ ਸਰ ਝੋਟੀਆਂ ਦੇ ਵੀ ਰੇਟ ਪਰਸੋਂ ਚੌਥੇ ਵੀਡੀਓ ਕੀਤੀ ਸੀ, ਠੀਕ ਆ, ਉਹ ਆਪਣੀ ਜਗ੍ਹਾ ਤੇ ਨੀਲੀ ਰਾਵੀ ਦਾ ਹੀਰਾ ਸੀ ਤੇ ਇਹ ਆਪਣੀ ਜਗ੍ਹਾ ਤੇ ਹੀਰਾ, ਤੇ ਇਹਦਾ ਅਠੱਤਰ ਹਜ਼ਾਰ ਰੁਪਈਆ ਰੇਟ ਆ।
ਨੀਲੀ ਰਾਵੀ ਦੀ ਕੱਟੀ ਆ ਬਾਈ ਮਗਰ ਵੀ। ਹਾਂ, ਨਾਲੇ ਦੁੱਧ ਪੀਊ ਅਗਲਾ।
ਦੋ ਘੱਟ ਅੱਸੀ। ਲਓ ਵੀ ਹੁਣ ਮੇਲਾ ਲੁੱਟਣ ਵਾਲੀ ਗੱਲ ਹੀ ਕਰਤੀ ਅੱਜ, ਕਿਉਂਕਿ ਤੁਹਾਨੂੰ ਦੱਸਿਆ ਵੀ ਪਸ਼ੂ ਜੁੜੇ ਸੀਗੇ ਤੇ ਸੋਚਿਆ ਵੀ ਮਹਾਰਾਜ ਕਿਰਪਾ ਕਰੇ ਹਨਾ, ਤੇ ਵੀ ਆ ਵੀ
ਹਾਂ ਬਿਲਕੁਲ ਬਿਲਕੁਲ, ਥੋੜੀ ਗਰਮੀ ਜ਼ਿਆਦੇ ਪੈਣ ਕਰਕੇ ਪਸ਼ੂ ਜੁੜ ਜ਼ਿਆਦੇ ਗਏ।
ਹਾਂ ਸੰਭੇ ਨਹੀਂ। ਦਸ ਕਿਲੋ ਦੁੱਧ ਤਾਂ ਰਾਮਾਂ ਨਾਲ ਦੇਈ ਜਾਊਗੀ ਜਿਹੜਾ ਭੈਣ ਭਰਾ ਲੈ ਜੂ ਹਨਾ।
ਹਾਂ ਰਾਮਾਂ ਨਾਲ ਹੀ, ਬਿਲਕੁਲ ਰਾਮਾਂ ਨਾਲ ਹੀ ਦਊਗੀ ਬਾਈ ਦਸ ਕਿਲੋ ਦਾ ਯਾਰ।
ਨਹੀਂ ਠੀਕ ਆ।
ਬਾਕੀ ਠੰਡੀ ਸੀਲ ਬਹੁਤ ਆ ਬਾਈ ਯਾਰ, ਲੋਕ ਭੈਣ ਭਰਾ ਆਪਣੇ ਠੰਡੀ ਸੀਲ ਹੀ ਮੰਗਦੇ ਯਾਰ, ਤੇ ਸੌ ਦੇ ਸੌ ਬਾਈ ਚੋਣ ਜਮਾ ਓਕੇ ਬਾਈ ਕੁਲਦੀਪ ਯਾਰ, ਬਿਲਕੁਲ ਬਿਲਕੁਲ ਬਾਈ।
ਤੇ ਚੋਣ ਸੌ ਦੀ ਸੌ, ਪੋਲੀ ਰੂ ਵਰਗੀ ਹਨਾ, ਜਿਹੜੀ ਚੀਜ਼ ਹੋਵੇ ਆਪਾਂ ਦੱਸ ਦਿੰਨੇ ਆ।
ਬਸ ਬਸ ਦੱਸ ਦਿੰਨੇ ਆਪਾਂ ਬੰਦੇ ਨੂੰ।
ਤੇ ਆਹ ਝੋਟੀ ਸੂਆ
ਇਹ ਵੀ ਦੂਜਾ ਹੀ ਸੂਈ ਆ ਕੁਲਦੀਪ ਸਿੰਘ,
ਇਹਦੇ ਮਾਲਕਾਂ ਨੇ ਦੱਸਤੀ ਦੂਜਾ ਸੂਈ ਆ, ਮਗਰ ਇਹਦੇ ਵੀ ਕੱਟੀ।
ਕੱਟੀ ਕੱਟੀ ਇਹਦੇ ਮਗਰ ਵੀ
ਲੈ ਅੱਜ ਤਿੰਨੇ ਵੀਡੀਓ 'ਚ ਵਿਖਾ ਦੀਆਂ, ਤਿੰਨਾਂ ਮਗਰ ਹੀ ਕੱਟੀਆਂ, ਸ਼ੁਕਰ ਆ ਪ੍ਰਮਾਤਮਾ ਦਾ।
ਕੱਟੀਆਂ ਕੱਟੀਆਂ ਅੱਜ ਕੁਲਦੀਪ ਸਿੰਘ। ਆਪਾਂ ਬਾਹਲੀ ਛੇਤੀ ਕੱਟੀਆਂ ਲਈ ਲਿਆਉਂਦੇ ਹੁੰਦੇ ਆ।
ਦੂਜਾ ਸੂਆ ਤੇ ਕਿੰਨੇ ਟਾਈਮ ਦੀ ਸੂਈ, ਕਿੰਨਾ ਦੁੱਧ ਆ?
ਇਹ ਵੀਹਾਂ ਦਿਨਾਂ ਦੀ ਸੂਈ ਆ, ਦੁੱਧ ਇਹਦੇ ਥੱਲੇ ਗਿਆਰਾਂ ਕਿਲੋ ਦਾ, ਦਸ ਮੰਨ ਲੈ ਭਰਾ ਮੇਰਾ,
ਦੁੱਧ ਗਿਆਰਾਂ ਤੇ ਦਸ ਮੰਨ ਲੈ, ਨੌ ਤੱਕੜੀ ਤੇ ਰੱਖ ਕੇ ਲੈ ਜੇ।
ਦਸ ਮੰਨ ਲੈ ਇਹਦੇ ਥੱਲੇ। ਤੱਕੜੀ ਦੇ ਤੱਕੜੀ ਦੇ ਜਮਾ ਕੰਡੇ ਵਾਲਾ
ਓਕੇ, ਤੋਰ ਕਰਾ ਦੇ ਚੱਲ। ਇਹਦੀ ਕੱਟੀ ਕਿਹੜੀ ਆ?
ਆਵੇ ਬੈਠੀ ਤੇਰੇ ਮਗਰਲੇ ਪਾਸੇ ਨਾਲ।
Okay okay okay. ਸੱਜਣੋ ਕੱਦ ਕਾਠ, ਪਿੱਠ ਪੁੜਾ, ਅਲੋਕਾਰ ਚੀਜ਼, ਬੜੇ ਵੱਡੇ ਢਾਂਚੇ ਦੀ ਮੈਂ ਆਹ ਵੇਖਿਓ, ਪਰਵਾਹ ਹੀ ਨਹੀਂ ਕੋਈ, ਜਿੱਧਰ ਨੂੰ ਮਰਜ਼ੀ ਬੰਦੇ ਨੂੰ ਲੈ ਜੇ ਖਿੱਚ ਕੇ, ਜੋ ਮਰਜ਼ੀ ਕਰੀ ਜਾਵੇ, ਇੰਨਾ ਵਜਨ ਹੀ ਬਹੁਤ ਆ। ਇਵੇਂ ਹੀ ਆ ਨਾ
ਬਿਲਕੁਲ ਬਾਈ ਕੁਲਦੀਪ, ਵਜਨ ਬਹੁਤ ਆ ਝੋਟੀ ਦਾ, ਬਿਲਕੁਲ
ਹਨਾ, ਬਾਹਲਾ ਜ਼ਿਆਦਾ ਵਜਨ ਆ, ਨਜਾਇਜ਼ ਕਰਮਾਂ ਵਾਲੀ ਵੱਡੀ ਆ। ਵੇਖੋ ਥਣ ਬੜਾ ਚੰਗਾ ਲੱਗਾ, ਚਵਾਈ ਠੀਕ ਆ।
ਚਵਾ ਬਹੁਤ ਸੋਹਣਾ ਲੱਗਿਆ ਬਾਈ ਯਾਰ, ਚਵਾ ਪੋਲੀ ਪੋਲੀ ਜਮਾ ਰੂਹ ਵਰਗੀ।
ਆਹ ਦੇਖ ਲਓ ਹੁਣ ਬਚੀ ਪਹਿਲੀ ਸਾਈਡ ਖੜਾ ਤੇ ਲੱਭਦਾ ਨਹੀਂਗਾ, ਇੱਥੋਂ ਨੋਟ ਕਰ ਲਿਓ ਵੀ ਇਹਦਾ ਕੱਦ ਕਿੱਡਾ ਗਾ ਹਨਾ।
ਗੱਲ ਸਹੀ ਬਿਲਕੁਲ
ਚੱਲ ਪੁੱਤ ਚੱਲ ਆਪਦੇ ਕਿੱਲੇ ਤੇ ਚੱਲ ਸ਼ੇਰਾ ਚੱਲ। ਲੈ ਆਹ ਵੇਖ ਲਓ, ਹੈ ਨਾ ਕੋਈ ਗੱਲਬਾਤ ਵਾਲੀ ਝੋਟੀ। ਤੇ ਆਹ ਕੱਟੀ ਆ ਸੱਜਣੋ, ਆਹ ਬੈਠੀ ਜੀ, ਕਰ ਲਓ ਚੈੱਕ।
ਬਿਲਕੁਲ।
ਵੇਖੋ, ਕਿਉਂਕਿ ਜਿਵੇਂ ਤੁਹਾਨੂੰ ਦੱਸਿਆ ਨਾ ਵੀ ਪਸ਼ੂ ਕਾਫੀ ਜੁੜ ਗਏ ਭਰਾ ਕੋਲੇ ਤੇ ਫਿਰ ਔਖਾ ਹੋ ਜਾਂਦਾ। ਇੱਕ ਤਾਂ ਜਗ੍ਹਾ ਦੀ ਪ੍ਰੋਬਲਮ ਆ, ਇੱਕ ਥੋੜਾ ਜਿਹਾ ਫਿਰ ਸੰਭਾਈ 'ਚ ਵੀ ਫਰਕ ਪੈਂਦਾ ਹੀ ਆ ਸੱਜਣੋ।
ਜਗ੍ਹਾ ਦੀ ਦਿੱਕਤ ਆ ਪੈਂਦਾ ਹੀ ਆ ਥੋੜਾ।
ਨੋਟ ਕਰਿਓ, ਕਿੱਥੇ ਆਪਾਂ ਤਿੰਨ ਕੁ ਪਸ਼ੂ ਸਾਂਭਣੇ, ਕਿੱਥੇ ਦਸ ਗਿਆਰਾਂ ਹੋ ਜਾਣੇ, ਬੜਾ ਫਰਕ ਪੈਂਦਾ।
ਹਾਂ
ਤੇ ਇਹਦਾ ਰੇਟ ਸ਼ਾਹ ਜੀ
ਇਹਦਾ ਇੱਕ ਪੱਚੀ ਕਰ ਦਈਏ ਕੁਲਦੀਪ,
ਕਰਦੇ ਅੱਜ ਪਿਆਰ ਮੁਹੱਬਤ ਇਹਨਾਂ ਦੇ।
ਇੱਕ ਵੀਹ ਦੀ ਦੇ ਦਾਂਗੇ।
ਠੀਕ ਆ, ਵਜਨ ਹੀ ਬਹੁਤ ਆ ਹਨਾ
ਵਜਨ ਹੀ ਬਹੁਤ ਜ਼ਿਆਦਾ ਹੈ ਬਾਈ ਯਾਰ ਕੁਲਦੀਪ, ਵਜਨ ਬਾਹਲਾ ਜ਼ਿਆਦਾ।
ਸੱਜਣੋ। ਇਹ ਨੋਟ ਕਰ ਲਿਓ, ਪਸ਼ੂ ਪੂਰੇ ਮਹਿੰਗੇ ਲਏ ਆ ਤੇ ਚਲੋ ਐ ਆ ਵੀ ਉਲਟਾ ਪਲਟੀ ਕਰਨੀ ਆ, ਇਹ ਨਾ ਹੁਣ ਕਸਾਈਆਂ 'ਚ ਪੈ ਜਿਓ।
ਬਸ ਆਲਟੀ ਪਲਟੀ ਕਰਨੀ ਆ ਹੁਣ ਤਾਂ ਬਾਈ, ਕਸਾਈਆਂ ਜਨਾ ਪਾਓ ਜੇ ਭੈਣ ਭਰਾ ਨੂੰ, ਇਹ ਕਹਿਣਾ ਮੈਂ ਤਾਂ ਯਾਰ।
ਇੱਕ ਵੀਹ 'ਚ ਵੀ ਛੋੜ ਛੱਪਾ ਕਰ ਦਈਏ।
ਕਰ ਦਾਂਗੇ ਕਰ ਦਾਂਗੇ ਛੋਟ ਜੱਪਾ ਬਾਈ ਯਾਰ।
ਧੰਨਵਾਦ
ਹਾਂ ਠੀਕ।
ਧੰਨਵਾਦ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਤੁਹਾਨੂੰ ਵੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਸਾਰੇ ਭੈਣਾਂ ਭਰਾਵਾਂ ਨੂੰ ਮਹਾਰਾਜ ਆਪਦਾ ਮਿਹਰ ਦਾ ਹੱਥ ਬਣਾ ਕੇ ਰੱਖਣ ਸਾਰੇ ਭੈਣਾਂ ਭਰਾਵਾਂ ਤੇ। ਵਧੀਆ ਵਧੀਆ ਸੋਚ ਨਾਲ ਚੱਲਿਆ ਕਰੋ, ਪ੍ਰਮਾਤਮਾ ਆਪੇ ਦਿਨ ਬਦਲਦਾ ਸੱਜਣੋ, ਕਰ ਦਿੰਦਾ ਕਿਰਪਾ, ਕੁਛ ਨਹੀਂ ਲੁਕਾਉਂਦਾ ਉਹ ਦਾਤਾ।
ਹੈਲੋ।